ਸਾਡੇ ਨਿੱਕੇ ਵੀਰ ਦੀ ਇੱਕ ਬਹੁਤ ਹੀ ਨਿੱਘੀ ਯਾਦ ਸਾਡੇ ਕੋਲ ਅਜੇ ਅ, ਰੀਲਾਂ ਦੇ ਵਿੱਚ ਹੀ ਬੰਦ ਪਈ ਸੀ, ਕਿਉਂਕਿ ਅਸੀਂ ਬਹੁਤ ਸੋਹਣਾ ਸਮਾਂ ਉਹ ਸ਼ੂਟਿੰਗ ਦਾ ਇਕੱਠਿਆਂ ਨੇ ਕੱਢਿਆ ਸੀ। ਔਰ ਮਜ਼ੇ ਦੀ ਗੱਲ ਹੈ ਕਿ ਮੈਨੂੰ ਰੀਲਾਂ ਰੂਲਾਂ ਬਣਾਉਣ ਵੀ ਉਹਨੇ, ਮੈਨੂੰ ਬਣਾਉਣੀ ਨਹੀਂ ਸੀ ਆਉਂਦੀ, ਪਹਿਲੀ ਰਾਜਵੀਰ ਨਾਲ ਹੀ ਬਣੀ ਸੀ ਮੇਰੀ। ਅਸੀਂ ਇੱਕ ਸ਼ੁਗਲ ਜਿਹਾ ਬਣਾਇਆ ਸੀ। ਮੈਂ ਕਹਿੰਦਾ, "ਭਾਜੀ, ਤੁਹਾਨੂੰ ਝਾਕਾ ਹੀ ਹੈ, ਬਹੁਤ ਵਧੀਆ ਬਣਦੀ ਹੁੰਦੀ।" ਅਸੀਂ ਉੱਥੇ ਸੈੱਟ ਤੇ ਇੱਕ ਬਣਾਈ ਸੀ, ਨਵਨੀਤ ਵਾਸ ਦੇਅਰ। ਅਸੀਂ ਤੇ ਉਹ ਇੰਨਾ ਕੁ ਇੱਕ ਸਾਡਾ ਫੁੱਲ ਆਫ ਲਾਈਫ ਬੰਦਾ, ਇੰਨਾ ਲਾਈਵਲੀ ਇਨਸਾਨ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਉਹ ਲੋਕ ਆਏ ਨੇ ਜਿਨ੍ਹਾਂ ਚੋਂ ਇੱਕ ਨਾਮ ਸੀ ਰਾਜਵੀਰ ਜਵੰਦਾ। ਔਰ ਉਹ ਸਾਡਾ ਭਰਾ, ਸਾਡਾ ਨਿੱਕਾ ਵੀਰ, ਪਤਾ ਨਹੀਂ ਲੋਕਾਂ ਨੂੰ ਖੁਸ਼ੀਆਂ ਔਰ ਲੋਕਾਂ ਨੂੰ ਜ਼ਿੰਦਗੀ ਵੰਡਦਾ ਵੰਡਦਾ ਪਤਾ ਨਹੀਂ ਆਪਣੇ ਹਿੱਸੇ ਦੀ ਜ਼ਿੰਦਗੀ ਵੀ ਲੋਕਾਂ ਨੂੰ ਵੰਡ ਗਿਆ। ਮਤਲਬ ਉਹ ਬਹੁਤ ਸਾਰੇ ਨੌਜਵਾਨ ਬੱਚਿਆਂ ਦਾ ਰੋਲ ਮਾਡਲ ਇਸ ਕਰਕੇ ਵੀ ਸੀਗਾ ਕਿ ਇੱਕ ਨੇਕ ਇਨਸਾਨ ਤਾਂ ਹੋਣਾ ਹੀ ਚਾਹੀਦਾ ਹੈ, ਇੱਕ ਮਿਹਨਤੀ, ਆਪਣੇ ਦਮ ਦੇ ਨਾਲ ਅੱਗੇ ਆਉਣ ਵਾਲਾ ਇਨਸਾਨ ਤਾਂ ਬੰਦੇ ਨੂੰ ਹੋਣਾ ਹੀ ਚਾਹੀਦਾ ਹੈ। ਲੋਕ ਲੱਖ ਵਾਰੀ ਕਹਿਣ ਕਿ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ ਜਾਂ ਇਹ- ਇਹ ਐਡਵੈਂਚਰ ਸਾਡੀ ਲਾਈਫ ਦਾ ਹਿੱਸਾ ਹੈ। ਮੈਂ ਕਦੇ ਵੀ ਉਹਨੂੰ ਬਲੇਮ ਨਹੀਂ ਕਰਦਾ ਉਸ ਮੁੰਡੇ ਨੂੰ। ਇਹ ਵੀ ਇੱਕ ਲਾਈਫ ਦਾ ਹਿੱਸਾ ਹੈ, ਇਹ ਵੀ ਇੱਕ ਦੁਨੀਆ ਸਾਰੀ ਕਰਦੀ ਹੈ। ਸਾਡਾ ਸਿਸਟਮ ਇੱਥੇ ਖਰਾਬ ਹੈ, ਸਾਡੀਆਂ ਚੀਜ਼ਾਂ ਸੂਟੇਬਲ ਨਹੀਂ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦਾ ਆਪਣੀ ਜ਼ਿੰਦਗੀ 'ਚੋਂ ਆਪਣੀ ਇੱਕ ਖੁਸ਼ੀ ਮਨਫੀ ਕਰ ਦਿੰਦਾ। ਉਹਨੂੰ ਇਹ ਸਭ ਕੁਝ ਚੰਗਾ ਲੱਗਦਾ ਸੀ। ਮੈਨੂੰ ਵੀ ਉਹਨੂੰ ਦੇਖ ਕੇ ਬਹੁਤ, ਮੈਂ ਉਹਦੇ ਕੋਲ ਕਈ ਵਾਰੀ ਕਿਹਾ ਵੀ ਤੇਰੀ ਜਿਹੜੀ ਕੈਰਾਵੈਨ ਜਿਹੀ ਹੈ ਨਾ, ਮੈਂ ਉਧਾਰੀ ਲੈ ਕੇ ਜਾਣੀ ਤੇਰੇ ਕੋਲੋਂ। ਉਹ ਕਹਿੰਦਾ, "ਭਾਜੀ, ਤੁਸੀਂ ਚਾਰ ਦਿਨ ਰੱਖ ਕੇ ਦੇਖਿਓ, ਤੁਹਾਨੂੰ ਕਿੰਨੀ ਵਧੀਆ ਲੱਗਦੀ, ਫਿਰ ਤੁਸੀਂ ਆਪਣੀ ਬਣਵਾ ਲੈਣੀ ਹੈ।" ਕਦੇ ਮੈਨੂੰ ਕਹਿਣਾ, "ਯਾਰ, ਤੂੰ ਪੱਖੇ ਜਿਹੇ ਨਾਲ ਉੱਪਰ ਚਲਾ ਜਾਂਦਾ, ਮੈਨੂੰ ਤਾਂ ਡਰ ਬਹੁਤ ਲੱਗਦਾ, ਕਿੱਦਾਂ ਜਾਂਦਾ?" ਕਹਿੰਦਾ, "ਭਾਜੀ, ਕਿਸੇ ਦਿਨ ਤੁਹਾਨੂੰ ਵੀ ਲੈ ਕੇ ਜਾਣਾ, ਤੁਹਾਨੂੰ ਬੜਾ ਆਨੰਦ ਆਏਗਾ।" ਮਤਲਬ ਮੈਂ ਉਹਦੀ ਇਸ ਚੀਜ਼ ਦੀ ਬਲਕਿ ਰਿਸਪੈਕਟ ਕਰਦਾ ਕਿ ਉਹਨੂੰ ਇੱਕ ਅਲੱਗ ਤਰ੍ਹਾਂ ਦਾ ਸ਼ੌਕ ਸੀ, ਇੱਕ ਅਲੱਗ ਤਰ੍ਹਾਂ ਦਾ ਜਨੂੰਨ ਸੀ। ਹਾਦਸੇ ਕਿਤੇ ਵੀ ਹੁੰਦੇ ਨੇ, ਕਿਸੇ ਤਰ੍ਹਾਂ ਵੀ ਜ਼ਿੰਦਗੀ 'ਚ ਆਮ ਜਾਂਦਿਆਂ ਹੋ ਜਾਂਦੇ ਨੇ। ਸੋ ਪਰ ਮੈਂ ਹਮੇਸ਼ਾ ਉਸ ਬੰਦੇ ਨੂੰ ਉਹਦੇ ਅੰਦਰ ਇੱਕ ਬਹੁਤ ਬੁਲੰਦ ਕਿਰਦਾਰ ਔਰ ਜ਼ਿੰਦਗੀ ਨੂੰ ਇਸ਼ਕ ਕਰਨ ਵਾਲਾ ਇਨਸਾਨ ਦੇਖਿਆ। ਪਰ ਅੱਜ ਬਹੁਤ ਅਫਸੋਸ ਹੈ ਕਿ ਅਸੀਂ ਯਮਲੇ ਅ, ਯਮਲਾ ਫਿਲਮ ਜਿਹੜੀ ਅਸੀਂ ਸ਼ੁਰੂ ਕੀਤੀ ਸੀ, ਉਹ ਜਦੋਂ ਬਣਦੀ ਰਹੀ, ਰਾਕੇਸ਼ ਜੀ ਡਾਇਰੈਕਟਰ ਨੇ ਉਹਦੇ, ਬੱਲੀ ਸਿੰਘ ਸਾਡੇ ਕੋਲ ਬੈਠੇ ਨੇ, ਪ੍ਰੋਡਿਊਸਰ ਨੇ ਉਹਦੇ, ਇਹਨਾਂ ਦੇ ਨਾਲ ਇਹ ਫਿਲਮ ਅਸੀਂ ਸ਼ੁਰੂ ਕੀਤੀ। ਜਦੋਂ ਬਾਅਦ ਚ ਇੱਕਦਮ ਕੋਵਿਡ ਨੇ ਜਦੋਂ ਦਸਤਕ ਦਿੱਤੀ ਤਾਂ ਮੈਨੂੰ ਲੱਗਦਾ ਫਿਲਮ ਅ, ਦਾ ਕੰਮ ਪੋਸਟ ਪ੍ਰੋਡਕਸ਼ਨ ਦਾ ਵੀ ਅੱਗੇ ਚਲਾ ਗਿਆ, ਫਿਲਮ ਰੁਕ ਗਈ। ਫਿਰ ਉਸ ਤੋਂ ਬਾਅਦ ਹੋਰ ਬੜੇ ਰੀਜ਼ਨ ਬਣਦੇ ਗਏ ਕਿ ਫਿਲਮ ਡਿਲੇ ਹੁੰਦੀ ਗਈ। ਫਿਰ ਅ, ਕੁਦਰਤ ਨੇ ਕਿਰਪਾ ਇੰਨੀ ਕੀਤੀ ਕਿ ਰਾਜਵੀਰ ਵੀ ਉਸ ਤੋਂ ਬਾਅਦ ਇੰਨਾ ਜ਼ਿਆਦਾ ਬਿਜ਼ੀ ਹੋਇਆ ਆਪਣੀ ਲਾਈਫ ਦੇ ਵਿੱਚ, ਉਹ ਵੀ ਸ਼ਾਇਦ ਟਾਈਮ ਓਨਾ ਸਿਨੇਮੇ ਨੂੰ ਅਜੇ ਨਹੀਂ ਸੀ ਦੇ ਪਾ ਰਿਹਾ। ਪਰ ਵਕਤ ਨੂੰ ਕੁਝ ਹੋਰ ਮਨਜ਼ੂਰ ਸੀ।
ਲੋਕੀ ਕਈ ਜ਼ਿੰਦਗੀ ਫਾਸਟ ਫਾਰਵਰਡ ਜੀ ਕੇ ਚਲੇ ਜਾਂਦੇ ਨੇ, ਸ਼ਾਇਦ ਉਹ ਇੰਨੀ ਛੋਟੀ ਉਮਰ 'ਚ ਇੰਨੀ ਜ਼ਿੰਦਗੀ ਜੀ ਗਿਆ ਜਿਹੜੀ ਸਾਰੀ ਉਮਰ 'ਚ ਲੋਕ ਨਹੀਂ ਜੀ ਸਕਦੇ। ਉਹ ਫਾਸਟ ਫਾਰਵਰਡ ਚਲਾ ਗਿਆ ਸਾਡਾ ਨਿੱਕਾ ਵੀਰ। ਪਰ ਬਹੁਤ ਇਸ ਗੱਲ ਦੀ ਸੰਤੁਸ਼ਟੀ ਹੈ ਮਨ ਨੂੰ ਕਿ ਉਹਦੀ ਉਹ ਇੱਕ ਯਾਦ ਜੋ ਸਾਡੇ ਕੋਲ ਪਈ ਸੀ ਅਜੇ, ਯਮਲਾ ਫਿਲਮ, ਜਿਹਦੇ 'ਚ ਉਹਨੇ ਬਹੁਤ ਅੱਛਾ ਕੰਮ ਕੀਤਾ। ਮੇਰਾ ਉਹਦੇ 'ਚ ਉਹ ਸਟੂਡੈਂਟ ਬਣਿਆ, ਸ਼ਾਗਿਰਦ ਬਣਿਆ। ਔਰ ਇੰਨੀ ਅੱਛੀ ਸਾਡੀ ਤੁਸੀਂ ਫਿਲਮ ਜਦੋਂ ਦੇਖੋਗੇ, ਕੈਮਿਸਟਰੀ ਤੁਹਾਨੂੰ ਨਜ਼ਰ ਆਏਗੀ। ਉਹਨੂੰ ਮੈਂ ਜਦੋਂ ਕਈ ਵਾਰੀ ਅਸੀਂ ਰਿਹਰਸਲ ਕਰਦੇ ਹੋਣਾ ਤੇ ਉਹ ਕੋਈ ਸੀਨ ਹੁੰਦਾ ਸੀ ਕਿ ਭੁੰਜੇ ਬਹਿ ਕੇ ਉਸਤਾਦ ਕੋਲੋਂ ਲੈਸਨ ਲੈ ਰਿਹਾ ਉਹ। ਰਿਹਰਸਲ 'ਚ ਮੈਂ ਉਹਨੂੰ ਕਹਿਣਾ ਵੀ ਨਹੀਂ ਰਾਜਵੀਰ, ਹੁਣ ਤਾਂ ਕੁਰਸੀ ਤੇ ਬਹਿ ਜਾ ਭਾਈ, ਉਦੋਂ ਬਹਿ ਜੀਂ ਜਦੋਂ ਆਪਾਂ ਕਰਾਂਗੇ। ਕਹਿੰਦਾ ਨਹੀਂ ਭਾਜੀ, ਇਹ ਤਾਂ ਤੁਹਾਡੇ ਕੋਲ ਬੈਠਾਂਗੇ। ਕਹਿੰਦਾ ਚਲ ਫਿਲਮ ਤਾਂ ਅਲੱਗ ਹੈ, ਵੈਸੇ ਕੋਈ ਦੋ ਗੱਲਾਂ ਸਿੱਖ ਲਾਂਗੇ ਤੁਹਾਡੇ ਕੋਲੋਂ। ਇੰਨੀ ਹਲੀਮੀ, ਇੰਨੀ ਹੰਬਲਨੈਸ ਉਸ ਸਾਡੇ ਸਟਾਰ ਬੱਚੇ ਦੇ ਵਿੱਚ ਸੀ, ਨੌਜਵਾਨ ਦੇ ਵਿੱਚ ਸੀ। ਹਾਲਾਂਕਿ ਫੁੱਲ ਇੱਕ ਸਟਾਰ ਮਕਾਮ, ਜਿਹੜਾ ਸਟਾਰ ਵਾਲਾ ਮਕਾਮ ਉਹਨੂੰ ਹਾਸਲ ਸੀ, ਪਰ ਉਹਦੇ ਅੰਦਰ ਨਿਵੇਂ ਸੋ ਗੌਰਾ ਹੋਏ ਵਾਲੀ ਜਿਹੜੀ ਪੰਕਤੀ ਹੈ, ਸ਼ਾਇਦ ਗੁਰੂ ਮਹਾਰਾਜ ਨੇ ਉਹਦੇ ਹਿਰਦੇ 'ਚ ਵਸਾਈ ਹੋਈ ਸੀ। ਸੋ ਮੈਂ ਬਹੁਤ ਉਸ ਛੋਟੇ ਵੀਰ ਬਾਰੇ ਬਹੁਤ ਕੁਝ ਬੋਲ ਸਕਦਾ, ਪਰ ਅੱਜ ਆਪਾਂ ਜਿਸ ਪਰਪਸ ਲਈ ਇਕੱਠੇ ਹੋਏ ਹਾਂ, ਔਰ ਕੋਟਨ ਕੋਟ ਧੰਨਵਾਦ ਮਾਤਾ ਜੀ ਦਾ ਕਿ ਉਹ ਵੀ ਤਸ਼ਰੀਫ ਲਿਆਏ ਨੇ, ਸਾਡੀ ਭੈਣ ਨਿੱਕੀ ਔਰ ਸਾਡੀ ਬੇਟੀ ਬੱਚੀ ਸਾਡੀ, ਇਹ ਆਏ ਨੇ। ਇਹਨਾਂ ਨੇ ਵੀ ਹੌਸਲਾ ਦਿਖਾਇਆ ਕਿ ਹਾਂ, ਉਹ ਚੀਜ਼ ਸਾਂਭੀ ਕਿਉਂ ਰਹਿ ਜੇ ਜਿਹੜੀ ਸਾਡੇ ਬੱਚੇ ਨੇ ਜਾਂ ਸਾਡੇ ਵੀਰ ਨੇ, ਸਾਡੇ ਬੱਚੀ ਦੇ ਪਿਤਾ ਨੇ ਜਿਹੜੀ ਐਡੀ ਰੂਹ ਨਾਲ ਬਣਾਈ ਸੀ ਆਡੀਅੰਸ ਵਾਸਤੇ। ਤੇ ਇਹ ਪਤਾ ਨਹੀਂ ਕੁਦਰਤ ਆਪ ਹੀ ਕੁਝ ਕਰਦੀ ਹੈ। ਸੋ ਕੁਦਰਤ ਨੇ ਚਾਹਿਆ ਕਿ ਫਿਲਮ ਰਿਲੀਜ਼ ਹੋਵੇ ਔਰ ਬਹੁਤ ਜਲਦੀ ਫਿਲਮ, ਸਾਡੇ ਵੀਰ ਰਾਜਵੀਰ ਦਾ ਇਹ ਆਖਰੀ ਸ਼ਾਹਕਾਰ ਜਿਹੜਾ ਉਹ ਬਹੁਤ ਜਲਦੀ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ। ਤੇ ਇੱਕੋ ਹੀ ਸ਼ਿਕਵਾ ਰੱਬ ਨਾਲ, ਕਦੇ ਸੋਚਿਆ ਨਹੀਂ ਸੀ ਕਿ ਇਸ ਫਿਲਮ ਦੀ ਆਪਾਂ ਪ੍ਰੈਸ ਕਾਨਫਰੰਸ ਜਦੋਂ ਕਰਾਂਗੇ ਉਦੋਂ ਰਾਜਵੀਰ ਸਾਡੇ ਨਾਲ ਇਸ ਤਰ੍ਹਾਂ ਸ਼ਾਮਲ ਹੋਏਗਾ, ਫਿਜ਼ੀਕਲੀ ਨਹੀਂ, ਬਟ ਮੈਂ ਫੇਰ ਕਵਾਂਗਾ ਕਿ ਵਕਤ ਨੂੰ ਰੋਕਿਆ ਨਹੀਂ ਜਾ ਸਕਦਾ। ਅਸੀਂ ਉਸ ਧਰਤੀ ਤੋਂ ਆਉਂਦੇ ਹਾਂ ਜਿੱਥੇ ਭਾਈ ਮਨੀ ਸਿੰਘ ਵਰਗਿਆਂ ਦੇ ਪਰਿਵਾਰ ਨੇ ਨੱਬੇ ਨੱਬੇ ਜੀ ਸ਼ਹੀਦ ਕਰਵਾਏ ਨੇ। ਇਸ ਧਰਤੀ ਤੇ ਸਾਨੂੰ ਮਾਰਾਂ ਝੱਲਣ ਦੀ ਆਦਤ ਹੈ ਤੇ ਅਸੀਂ ਉਹ ਸਦਮਿਆਂ ਚੋਂ ਬਾਹਰ ਵੀ ਬਹੁਤ ਜਲਦੀ ਆ ਜਾਂਦੇ ਹਾਂ। ਤੇ ਵਾਹਿਗੁਰੂ ਪਰਿਵਾਰ ਨੂੰ ਹੌਸਲਾ ਬਖਸ਼ੇ, ਬੁਲੰਦੀ ਬਖਸ਼ੇ। ਰਾਜਵੀਰ ਦੀਆਂ ਦਿੱਤੀਆਂ ਖੂਬਸੂਰਤ ਯਾਦਾਂ, ਰਾਜਵੀਰ ਦੇ ਕੀਤੇ ਕਾਰਜ ਜੋ ਸਾਰੀ ਜ਼ਿੰਦਗੀ ਇਹਨਾਂ ਨੂੰ ਸਨਮਾਨ ਦਿਵਾਉਂਦੇ ਰਹਿਣਗੇ। ਇਹ ਬੱਚੇ ਵੱਡੇ ਹੋ ਕੇ ਵੀ ਆਪਣੇ ਮਾਂ ਪਿਓ ਨੂੰ ਆਪਣੇ ਜਦੋਂ ਦੱਸਣਗੇ ਅਸੀਂ ਕਿਹਨਾਂ ਦੇ ਬੱਚੇ ਹਾਂ, ਤੇ ਇਹਨਾਂ ਨੂੰ ਫਖਰ ਹੋਏਗਾ ਜਿਸ ਤਰ੍ਹਾਂ ਲੋਕ ਇਹਨਾਂ ਨੂੰ ਸਨਮਾਨ ਦੇਣਗੇ, ਛੋਟੇ ਬੱਚਿਆਂ ਨੂੰ ਵੀ। ਸੋ ਮੈਂ ਬੇਨਤੀ ਕਰਾਂਗਾ ਮਾਤਾ ਵਾਸਤੇ, ਮੈਂ ਇੱਕ ਬੱਚੇ ਦੀ ਇੱਕ ਇਸ ਤਰ੍ਹਾਂ ਦੀ ਸਮੇਂ ਦੇ ਵਿੱਚੋਂ ਲੰਘ ਕੇ ਇੱਕ ਮਾਤਾ ਵਾਸਤੇ, ਮੈਨੂੰ ਪਤਾ ਦੋ ਸ਼ਬਦ ਕਹਿਣੇ ਵੀ ਇੱਕ ਮਾਂ ਵਾਸਤੇ ਬੜੇ ਔਖੇ ਹੋਣਗੇ, ਪਰ ਅਸੀਂ ਚਾਹਾਂਗੇ ਕਿ ਬੀਜੀ ਦੋ ਲਫ਼ਜ਼ ਜ਼ਰੂਰ ਤੁਸੀਂ, ਸਾਰੀ ਦੁਨੀਆ ਸੁਣੇਗੀ, ਇਸ ਵੇਲੇ ਮੀਡੀਆ ਸੁਣ ਰਿਹਾ, ਸੋ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਸੀਂ ਰਾਜਵੀਰ ਜਵੰਦਾ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ, ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਜਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ। ਉਹਦੇ ਥੋੜ੍ਹੇ ਦਿਨਾਂ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ ਤੇ ਰਾਜਵੀਰ ਨੂੰ ਤੇ ਸਾਰੀ ਆਡੀਅੰਸ ਨੂੰ ਤੁਸੀਂ ਦੇਖਿਓ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜਵੀਰ ਨੂੰ ਇੰਨਾ ਪਿਆਰ ਦਿੱਤਾ, ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਇੰਨਾ ਹੀ ਬਹੁਤ ਵੱਡਾ ਜਿਗਰਾ ਹੈ ਮਾਂ ਸਾਡੀ ਦਾ ਕਿ ਇੰਨਾ ਤੁਹਾਡੇ ਨਾਲ ਬੋਲ ਗਏ। ਇੱਥੋਂ ਹੀ ਪਤਾ ਲੱਗਦਾ ਕਿ ਉਸ ਨੌਜਵਾਨ ਨੂੰ ਵੀ ਹੌਸਲੇ ਜਿਗਰੇ ਕਿੱਥੋਂ ਮਿਲੇ ਸੀ। ਇਹ ਸਾਬਤ ਹੁੰਦਾ ਤੁਹਾਡੇ ਆਸ਼ੀਰਵਾਦ ਭਰੇ ਬੋਲਾਂ ਦੇ ਨਾਲ ਮਾਤਾ ਜੀ। ਔਰ ਸਾਡੀ ਬੇਟੀ ਵੀ ਸਾਡੇ ਕੋਲ ਬੈਠੀ ਹੈ, ਧੀ ਨੇ, ਸਾਡੀ ਬੱਚੀ ਨੇ, ਧੀ ਰਾਣੀ ਨੇ ਬਹੁਤ ਸੋਹਣੀ ਉਦੋਂ ਭਾਵਨਾ ਆਈ ਸੰਗਤ ਨਾਲ ਵੀ ਆਪਣੀ ਸ਼ੇਅਰ ਕੀਤੀ ਸੀ। ਇਹ ਰਾਜਵੀਰ ਦੀ ਪਰਵਰਿਸ਼, ਰਾਜਵੀਰ ਦਾ ਜੋ ਅਸਰ ਆਪਣੇ ਬੱਚਿਆਂ ਤੇ, ਇਹ ਉਹਦਾ ਸੰਕੇਤ ਸੀ ਜਿਸ ਤਰ੍ਹਾਂ ਇਹ ਧੀ ਰਾਣੀ ਸਾਡੀ ਸੰਗਤ ਨੂੰ ਸੰਬੋਧਨ ਹੋਈ ਸੀ। ਸੋ ਮੈਂ ਬਿਟੀਆ ਨੂੰ ਚਾਹਾਂਗਾ, ਪੁੱਤ ਪਾਪਾ ਦੀ ਫਿਲਮ ਬਾਰੇ ਜ਼ਰੂਰ ਗੱਲ ਕਰੋ, ਹਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, ਰਾਜਵੀਰ ਜਵੰਦਾ ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਧੰਨਵਾਦ।
ਸ਼ਾਬਾਸ਼ ਮੇਰਾ ਪੁੱਤ। ਔਰ ਜਿੱਦਾਂ ਹੁਣ ਸਾਡੀ ਫਿਲਮ ਇੱਕ ਬਣਨੀ ਹੈ, ਇਸ ਤੋਂ ਬਾਅਦ ਉਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਸਵਿੰਦਰ ਭੱਲਾ ਸਾਹਿਬ ਨੂੰ ਏ ਆਈ ਦੇ ਜ਼ਰੀਏ ਉਹਦੇ ਵਿੱਚ ਰੱਖੀਏ ਨਾਲ ਅਸੀਂ। ਔਰ ਮੈਂ ਬੇਨਤੀ ਕਰਾਂਗਾ ਪ੍ਰੋਡਿਊਸਰਸ ਨੂੰ ਵੀ, ਮੇਕਰਸ ਨੂੰ ਵੀ, ਫਿਊਚਰ 'ਚ ਵੀ ਜਿਹੜੇ ਸੁਣਦੇ ਨੇ, ਕਿ ਆਪਾਂ ਅੱਗੇ ਤੋਂ ਕੁਛ ਨਾ ਕੁਛ ਇੱਦਾਂ ਦਾ ਜ਼ਰੂਰ ਕਰੀਏ ਕਿ ਸਾਡੇ ਜਿਹੜੇ ਪਾਤਰ ਨੇ ਸਾਡੇ ਨਾਲ ਅੱਗੋਂ ਵੀ ਸਿਨੇਮੇ 'ਚ ਚੱਲਦੇ ਰਹਿਣ। ਹੁਣ ਤਾਂ ਟੈਕਨੋਲੋਜੀ ਬਹੁਤ ਸਾਡੇ ਕੋਲ ਐਡਵਾਂਸ ਆ ਗਈ ਹੈ, ਸੋ ਇਹ ਸਾਡੇ ਨਾਲ ਹਮੇਸ਼ਾ ਚੱਲਦੇ ਰਹਿਣ, ਰਾਜਵੀਰ ਵਰਗੇ ਕਲਾਕਾਰ, ਇਹਨਾਂ ਦੇ ਕਿਰਦਾਰ। ਸੋ ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ। ਮੈਂ ਅੱਗੇ ਉੱਥੇ ਵੀ ਕਿਹਾ ਸੀ, ਪਿੰਡ ਪਿੰਡ ਵੀ ਜਦੋਂ ਆਪਾਂ ਪੋਨੇ ਇਕੱਠੇ ਹੋਏ ਸੀ, ਭਈ ਉਹਦਾ ਰਾਜਵੀਰ ਦਾ ਪਿਆਰ ਜਿਹੜਾ ਨਾ ਉਹ ਮਿੱਤਰਾਂ ਚੋਂ, ਭਰਾਵਾਂ ਚੋਂ ਦਿਸਦਾ ਕਿ ਕਿੰਨੀਆਂ ਬਾਹਾਂ ਉਹਦੇ ਨਾਲ ਤੁਰਦੀਆਂ ਨੇ। ਸੋ ਮੈਂ ਇਸ ਗੱਲ ਤੋਂ ਬਹੁਤ ਸੰਤੁਸ਼ਟ ਹਾਂ ਕਿ ਉਹਨੇ ਕਿੰਨੀ ਮੁਹੱਬਤ ਆਪਣੇ ਦੋਸਤਾਂ ਦੇ ਨਾਲ ਵੀ ਕਮਾਈ ਹੋਏਗੀ ਕਿ ਉਹ ਪੈਰ ਪੈਰ ਤੇ ਉਹਦੇ ਪਹਿਰੇ ਜਾਗਦੇ ਨੇ। ਸੋ ਕਿਸੇ ਦੇ ਨਾਲ ਖੜ੍ਹੇ ਹੋਣਾ ਹੋਰ ਗੱਲ ਹੈ, ਕਿਸੇ ਦੇ ਪਹਿਰੇ ਜਾਗਣਾ ਬੜਾ ਔਖਾ ਕੰਮ ਹੁੰਦਾ। ਸੋ ਉਹਦੀ ਕਮਾਈ ਉਹਦੇ ਨਾਲ ਤੁਰੀ ਫਿਰਦੀ ਹੈ, ਅੱਜ ਵੀ ਉਹਦੇ ਪਰਿਵਾਰ ਦੇ ਨਾਲ ਹੈ। ਸੋ ਬਹੁਤ ਸ਼ੁਕਰੀਆ ਜਿਹੜੇ ਉਹਦੇ ਮਿੱਤਰ ਹਾਲਾਂਕਿ ਫਿਲਮ 'ਚ ਨਹੀਂ ਹੈਗੇ, ਪਰ ਉਹ ਆਏ ਨੇ, ਉਹ ਦੱਸਦੇ ਨੇ ਕਿ ਅਸੀਂ ਫਿਲਮ 'ਚ ਨਹੀਂ ਹਾਂ, ਪਰ ਰਾਜਵੀਰ ਦੇ ਨਾਲ ਸਾਰੀ ਜ਼ਿੰਦਗੀ ਅਸੀਂ ਖੜ੍ਹੇ ਹਾਂ। ਮੈਂ।